ਹਾਂਜੀ ਲੜਕਾ ਜੀ, ਸਤਿ ਸ੍ਰੀ ਅਕਾਲ। ਮੈਂ Aman Cyprus ਤੋਂ। ਜਿੱਦਾਂ ਤੁਹਾਨੂੰ ਮੈਂ ਦੱਸਿਆ ਅੱਗੇ ਵੀ ਆ ਕਿ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ ਅਤੇ ਮੇਰੇ ਕੋਲ Cyprus ਦਾ ਵਰਕ ਪਰਮਿਟ ਵੀਜ਼ਾ ਹੈਗਾ। ਚਲੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਸਮਾਨ ਮੰਗਵਾਇਆ ਹੈਗਾ ਔਨਲਾਈਨ temu ਤੋਂ, ਅਤੇ ਮੈਂ ਦੇਖਿਆ, ਮੈਂ ਕਿਹਾ ਚੱਲ ਮੈਂ ਵੀ ਟਰਾਈ ਕਰਕੇ ਦੇਖਦੀ ਹਾਂ। ਮੈਂ ਸਭ ਤੋਂ ਪਹਿਲਾਂ ਲਾਈਟਸ ਮੰਗਵਾਈਆਂ ਹੈਗੀਆਂ ਜੋ ਸੂਰਜ ਦੇ ਨਾਲ ਚੱਲਦੀਆਂ ਆ, ਅਤੇ ਮੈਂ ਸੋ ਘਰਦਿਆਂ ਨੂੰ ਕਹਿੰਦੀ ਸੀ, ਮੈਂ ਕਿਹਾ ਤੁਸੀਂ ਮੰਗਵਾ ਲਓ। ਘਰਦੇ ਕਹਿੰਦੇ ਉਹੀ ਸਾਨੂੰ ਕਹਿੰਦੀ ਰਹਿੰਦੀ ਆ ਵੀ ਸਮਾਨ ਔਨਲਾਈਨ ਵਧੀਆ ਨਹੀਂ ਮਿਲਦਾ ਹੈਗਾ। ਫਿਰ ਮੈਂ ਸੋਚਿਆ ਚੱਲ ਮੈਂ ਹੀ ਹੈ ਨਾ ਮੰਗਵਾ ਕੇ ਦੇਖਦੀ ਹਾਂ, ਮੈਂ ਟਰਾਈ ਕਰਦੀ ਹਾਂ, ਫਿਰ ਬਾਅਦ 'ਚੋਂ ਘਰਦਿਆਂ ਨੂੰ ਕਹੂੰਗੀ, ਹੈ ਨਾ। ਅਤੇ ਦੂਜੇ ਨੰਬਰ 'ਤੇ ਜਿਹੜੀ ਮੈਂ ਤੁਹਾਨੂੰ ਚੀਜ਼ ਦਿਖਾ ਲਾਂਗੀ, ਉਹ ਬਹੁਤ ਕੰਮ ਦੀ ਆ। ਵੈਸੇ ਤਾਂ ਮੈਂ ਬਲੀਵ ਨਹੀਂ ਕਰਦੀ ਇੱਦਾਂ ਕਿ ਜੋ ਐਡ ਦਿੰਦੇ ਹੁੰਦੇ ਆ ਔਨਲਾਈਨ ਵਾਲੇ ਕਿ ਉਹ ਸਮਾਨ ਸਹੀ ਹੁੰਦਾ ਆ, ਹੈ ਨਾ, ਕਿ ਕਈਆਂ ਤੋਂ ਸੁਣਿਆ ਇੱਕ ਦੋ ਦਿਨ 'ਚ ਆਉਂਦਾ ਆ, ਆਈ ਮੀਨ ਆ ਜਾਂਦਾ ਹੈ ਅਤੇ ਫਿਰ ਉਹ ਖਰਾਬ ਟੁੱਟ ਜਾਂਦਾ ਆ, ਮਤਲਬ ਅੱਛਾ ਨਹੀਂ ਹੁੰਦਾ ਹੈਗਾ। ਸੋ ਇਹ ਕਾਫੀ ਫੇਸ ਕਲੀਨ ਕਰਨੇ ਵਾਲਾ ਹੈਗਾ ਆ ਅਤੇ ਮੈਂ ਮੰਗਵਾਇਆ, ਕਾਫੀ ਅੱਛਾ ਲੱਗਿਆ ਮੈਨੂੰ, ਕਾਫੀ ਨਾਈਸ ਲੱਗਿਆ। ਮੈਂ ਇਹਨਾਂ ਇਹਨੂੰ ਦੇਖ ਕੇ ਮੈਂ ਬਹੁਤ ਹੈਪੀ ਹੋਈ ਹਾਂ ਅਤੇ ਅੱਛਾ ਹੈ ਮੇਰੇ ਲਈ ਲੱਗਿਆ ਮੈਨੂੰ, ਇਹ ਸਭ ਤੋਂ ਬੈਸਟ ਚੀਜ਼ ਲੱਗੀ ਹੈਗੀ ਆ, ਘੈਂਟ ਚੀਜ਼ ਲੱਗੀ ਹੈਗੀ ਆ। ਅਤੇ ਮੈਂ ਤੁਹਾਨੂੰ ਸ਼ੋਰਟ ਵੀਡੀਓ 'ਚ ਦਿਖਾਲੂੰਗੀ ਇਹਨੂੰ। ਚਲੋ ਆਪਾਂ ਅੱਗੇ ਚੱਲਦੇ। ਅੱਗੇ ਮੈਂ ਸਮਾਨ ਮੰਗਵਾਇਆ ਹੈਗਾ ਅਤੇ ਮੈਂ temu temu ਕਰਦੀ ਰਹੀ ਹਾਂ ਕਿ ਜਦ ਮੈਂ ਇਹਨੂੰ ਦੇਖਿਆ ਆ, ਮੈਂ ਖੁਸ਼ ਹੋ ਗਈ ਹਾਂ। ਅਤੇ ਚਲੋ ਅੱਗੇ ਮੈਂ ਮੰਗਵਾਇਆ ਹੈਗਾ ਆਪਣੇ ਲਈ ਉਹ ਬਾਹਾਂ ਮੰਗਵਾਈਆਂ ਹੈਗੀਆਂ, ਕਿਉਂਕਿ ਧੁੱਪ ਲੱਗਦੀ ਬਹੁਤ ਜ਼ਿਆਦਾ ਮੇਰੀਆਂ ਬਾਹਾਂ ਨੂੰ, ਤਾਂ ਕਰਕੇ ਬਾਹਾਂ ਕਾਲੀਆਂ ਨਾ ਹੋਣ ਲੋਕਾਂ ਦੀ। Bye bye.